Waheguru ji ਕਾ khalsa, waheguru ਜੀ ਕੀ ਫਤਿਹ।
ਭੈਰੋ ਮਹੱਲਾ ਚੌਥਾ। ਬੋਲ ਹਰ ਨਾਮ ਸਫਲ ਸਾ ਘਰੀ, ਗੁਰ ਉਪਦੇਸ ਸਭ ਦੁਖ ਪਰ ਹਰੀ। ਹੇ ਭਾਈ, ਪਰਮਾਤਮਾ ਦਾ ਨਾਮ ਬੋਲ ਤੋਂ ਭਾਵ ਜਪਣਾ ਕਰ। ਜਿਸ ਸਮੇਂ ਕੋਈ ਜਪਦਾ ਹੈ ਸਾ ਕੀਏ, ਉਹ ਘੜੀ ਘੜੀ ਜਿਹੜੀ ਸਫਲੀ ਹੈ, ਉਹ ਲਾਭਦਾਇਕ ਘੜੀ ਹੈ, ਉਹ ਸਮਾਂ ਲਾਭਦਾਇਕ ਹੈ। ਗੁਰੂ ਜੀ ਦੇ ਉਪਦੇਸ਼ ਸ਼ਬਦ ਦੀ ਕਮਾਈ ਕਰਕੇ ਸਾਰੇ ਜੰਮਣ ਮਰਨ ਆਦਿ ਦੁੱਖਾਂ ਦੀ ਪੀੜਾ ਜਿਹੜੀ ਆ ਉਹ ਪਰ ਹਰੀ, ਸਭ ਦੁੱਖ ਪਰ ਹਰੀ, ਉਹ ਨਾਸ਼ ਹੋ ਜਾਂਦੀ। ਮੇਰੇ ਮਨ ਹਰ ਭਜ ਨਾਮ ਨਰ ਹਰੀ। ਆਪਣੇ ਮਨ ਨੂੰ ਸਿੱਖਿਆ ਦਈਏ ਕਿ ਹੇ ਮੇਰੇ ਮਨਾ, ਨਰਾਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮਾਤਮਾ ਦਾ ਨਾਮ ਭਜ ਸਿਮਰਨਾ ਕਰ। ਵਾ ਉਸ ਪਰਮਾਤਮਾ ਨੂੰ ਸਿਮਰ ਜਿਸ ਦੇ ਨਰ ਹਰੀ, ਨਰ ਸਿੰਘ ਆਦਿ ਨਾਮ ਹਨ, ਅਤੇ ਇਉਂ ਬੇਨਤੀ ਕਰ। ਕਰ ਕਿਰਪਾ ਮੇਲੋ ਗੁਰ ਪੂਰਾ, ਸਤ ਸੰਗਤ ਸੰਗ ਸਿੰਧ ਭਉ ਤਰੀ ਰਹਾਉ। ਹੇ ਪ੍ਰਭੂ, ਤੂੰ ਕਿਰਪਾ ਮਿਹਰ ਕਰਕੇ ਮੈਨੂੰ ਪੂਰਨ ਗੁਰੂ ਮਿਲਣਾ ਕਰ, ਜਿਨ੍ਹਾਂ ਗੁਰਾਂ ਦੀ ਸਤ ਸੰਗਤ ਸਤ ਸਰੂਪ ਦੀ ਪ੍ਰਾਪਤੀ ਵਾਲੀ ਸੰਗਤ ਦੇ ਨਾਲ ਲੱਗ ਕੇ ਮੈਂ ਭਉ ਭੈ ਦਾ ਇੱਕ ਸੰਸਾਰ ਸਮੁੰਦਰ ਨੂੰ ਤਰੀ ਤਰ ਜਾਵਾਂ ਰਹਾਉ। ਜਗ ਜੀਵਨ ਧਿਆਇ ਮਨ ਹਰ ਸਿਮਰੀ, ਕੋਟ ਕੋਟ ਅੰਤਰ ਤੇਰੇ ਪਾਪ ਪਰ ਹਰੀ। ਹੇ ਮੇਰੇ ਮਨਾ, ਜਗਤ ਦੇ ਜੀਵਨ ਰੂਪ ਪ੍ਰਭੂ ਨੂੰ ਧਿਆ ਕਰ, ਬਿਰਤੀ ਦੁਆਰਾ ਆਰਾਧਨਾ ਕਰ ਅਤੇ ਉਸ ਪ੍ਰਭੂ ਨੂੰ ਇਕਾਗਰ ਬਿਰਤੀ ਕਰਕੇ ਸਿਮਰਨਾ ਕਰ, ਜਿਸ ਕਰਕੇ ਤੇਰੇ ਕਰੋੜਾਂ ਜਨਮਾਂ ਦੇ ਕੋਟ ਕਿਲੇ ਵਾਂਗ ਉਸਰੇ ਹੋਏ ਤੇ ਅੰਤਰ ਕਹੀਏ। ਕੋਟ ਅੰਤਰ, ਕੋਟ ਅੰਤਰ ਤੋਂ ਭਾਵ ਕੋਟ ਅੰਤਰ, ਅੰਤਰਾ ਫਰਕ ਪਾਉਣ ਵਾਲੇ ਪਾਪ ਪਰ ਹਰੀ ਨਾਸ਼ ਹੋ ਜਾਣਗੇ। ਸਤ ਸੰਗਤ ਸਾਧ ਧੂਰ ਮੁਖ ਪਰੀ, ਇਸਨਾਨ ਕੀਓ 860 ਸੁਰਸਰੀ। ਸਾਧ ਮਹਾਤਮਾ ਜਨਾਂ ਦੀ ਸਤਸੰਗਤ ਦੀ ਸ਼ਰਧਾ ਰੂਪੀ ਚਰਨ ਧੂੜੀ ਜਿਸ ਦੇ ਅੰਤঃਕਰਨ ਰੂਪੀ ਮੂੰਹ ਵਿੱਚ ਪਈ ਹੈ, ਉਸਨੇ ਕਹਿੰਦੇ 68 ਤੀਰਥਾਂ ਅਤੇ ਸੁਰਸਰੀ ਗੰਗਾ ਆਦਿ ਦਾ ਇਸ਼ਨਾਨ ਕਰ ਲਿਆ ਹੈ। ਬਸ ਸੁਰਸਰੀ ਗੰਗਾ ਦੀ ਨਿਆਈ ਮਨ ਦੀ ਬਿਰਤੀ ਸਥਿਤ ਕਰ ਲਈ ਹੈ। ਹਮ ਮੂਰਖ ਕਉ ਹਰ ਕਿਰਪਾ ਕਰੀ, ਜਨ ਨਾਨਕ ਤਾਰਿਓ ਤਾਰਨ ਹਰੀ। ਜਦੋਂ ਹਮ ਮੈਂ ਮੂਰਖ ਬੇਸਮਝ ਨੂੰ ਹਰੀ ਪਰਮਾਤਮਾ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕੀਤੀ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਦੋਂ ਤਾਰਨ ਵਾਲੇ ਹਰੀ ਪਰਮਾਤਮਾ ਨੇ ਮੈਨੂੰ ਜਨ ਦਾਸ ਨੂੰ ਤਾਰ ਦਿੱਤਾ। ਭੈਰੋ ਮਹੱਲਾ ਚੌਥਾ।
ਗੁਰਸਿੱਖਾਂ ਨੇ ਸਤਿਗੁਰੂ ਸਾਹਿਬ ਜੀ ਪਾਸ ਬੇਨਤੀ ਕਰਕੇ ਪੁੱਛਿਆ ਕਿ ਸਤਿਗੁਰੂ ਜੀ, ਮਾਲਾ ਕਿਹੜੀ ਫੇਰਨੀ ਚਾਹੀਦੀ? ਤਦੋਂ ਉੱਤਰ ਵਿੱਚ ਕਥਨ ਕਰਦੇ ਆ, ਸੁਕ੍ਰਿਤ ਕਰਣੀ ਸਾਰ ਜਪ ਮਾਲੀ, ਹਿਰਦੈ ਫੇਰ ਚੱਲੈ ਤੁਧ ਨਾਲੀ। ਜੋ ਸੁਕ੍ਰਿਤ ਸ੍ਰੇਸ਼ਟ ਪੁੰਨਾਂ ਦੀ ਕਿਰਤ ਕਰਨੀ ਹੈ ਵਾ ਜੋ ਨਿਸ਼ਕਾਮ ਹੋ ਕੇ ਪ੍ਰਭੂ ਦੀ ਕੀਰਤਨ ਭਗਤੀ ਕਰਨੀ, ਇਹੋ ਹੀ ਸਾਰ ਸ੍ਰੇਸ਼ਟ ਜਪਮਾਲੀ ਜਪਣ ਵਾਲੀ ਮਾਲਾ ਫੇਰਨੀ ਕਰੋ। ਹੇ ਭਾਈ, ਇਸ ਨੂੰ ਆਪਣੇ ਹਿਰਦੈ ਮਨ ਅੰਦਰ ਫੇਰਨਾ ਕਰੋ, ਜੋ ਤੇਰੇ ਨਾਲੀ ਨਾਲ ਪਰਲੋਕ ਵਿੱਚ ਚੱਲੇਗੀ। ਹਰ ਹਰ ਨਾਮ ਜਪੋ ਬਨ ਵਾਲੀ, ਬਨ ਵਾਲੀ ਸੰਸਾਰ ਬਾਗ ਦੇ ਬਨ ਮਾਲੀ, ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦਾ ਨਾਮ ਬਾਣੀ ਕਰਕੇ ਜਪਣਾ ਕਰੋ। ਕਰ ਕਿਰਪਾ ਮੇਲੋ ਸਤ ਸੰਗਤ, ਟੂਟ ਗਈ ਮਾਇਆ ਜਮ ਜਾਲੀ। ਰਹਾਉ। ਅਤੇ ਕਹਿੰਦੇ ਬੇਨਤੀ ਕਰੋ ਕਿ ਹੇ ਪ੍ਰਭੂ, ਤੂੰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਸਾਨੂੰ ਉਹਨਾਂ ਗੁਰਮੁਖਾਂ ਦੀ ਸਤਸੰਗਤ ਨਾਲ ਮੇਲਣਾ ਕਰ, ਜਿਨ੍ਹਾਂ ਦੀ ਮਾਇਆ ਜਮਾ ਮੌਤ ਅਤੇ ਪਦਾਰਥਾਂ ਦੇ ਮੋਹ ਰੂਪੀ ਜਾਲੀ ਫਾਹੀ ਟੁੱਟ ਗਈ ਹੈ। ਰਹਾਉ। ਗੁਰਮੁਖ ਸੇਵਾ ਘਾਲ ਜਿਨ ਘਾਲੀ, ਤਿਸ ਘੜੀਐ ਸ਼ਬਦ ਸੱਚੀ ਟਕਸਾਲੀ। ਜਿਸ ਮਨੁੱਖ ਨੇ ਗੁਰਮੁਖ ਮੁਖੀ ਗੁਰਾਂ ਦੁਆਰਾ ਵਾ ਜਿਸ ਗੁਰਮੁਖ ਨੇ ਗੁਰਾਂ ਦੀ ਸੇਵਾ ਟਹਿਲ ਰੂਪੀ ਕਮਾਈ ਕਮਾਉਣਾ ਕੀਤੀ ਹੈ, ਸਤਸੰਗਤ ਰੂਪੀ ਸੱਚੀ ਟਕਸਾਲ ਵਿੱਚ ਉਸ ਦਾ ਬੋਲ ਚਾਲ ਆਚਰਣ ਘੜਿਆ ਜਾਂਦਾ, ਭਾਵ ਉਸ ਨੂੰ ਕਹਿਣੀ ਬਹਿਣੀ ਸਹਿਣੀ ਤੇ ਰਹਿਣੀ ਦੀ ਜਾਚ ਆ ਜਾਂਦੀ ਹੈ। ਹਰ ਅਗਮ ਅਗੋਚਰ ਗੁਰ ਅਗਮ ਦਿਖਾਲੀ, ਵਿੱਚ ਕਾਇਆ ਨਗਰ ਲੱਦਾ ਹਰ ਭਾਲੀ। ਜੋ ਪ੍ਰਭੂ ਅਗਮ ਮਨ ਦੀ ਗਮਤਾ ਤੋਂ ਰਹਿਤ ਤੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਗੁਰ ਸਤਿਗੁਰਾਂ ਨੇ ਸ੍ਰੇਸ਼ਟ ਪੁੰਨਾਂ ਦੀ ਕਿਰਤ ਕਰਨ ਰੂਪ ਮਾਲਾ ਫੇਰਨ ਵਾਲੇ ਨੂੰ ਉਹ ਅਗਮ ਕਹੀਏ ਬੇਅੰਤ ਪ੍ਰਭੂ ਦੀ ਅਗੰਮਤਾ ਦਿਖਾਉਣਾ ਕੀਤੀ ਹੈ। ਉਸਨੇ ਕਾਇਆ ਦੇਹ ਰੂਪੀ ਨਗਰ ਵਿੱਚ ਹੀ ਗੁਰਾਂ ਦੁਆਰਾ ਉਸ ਹਰੀ ਨੂੰ ਭਾਲੀ ਖੋਜ ਕੇ ਲਾਧਾ ਕਹੀਏ ਲੱਭ ਲਿਆ ਹੈ। ਹਮ ਬਾਰਕ ਹਰ ਪਿਤਾ ਪ੍ਰਤਪਾਲੀ, ਜਨ ਨਾਨਕ ਤਾਰੋ ਨਦਰ ਨਿਹਾਲੀ। ਬੇਨਤੀ ਕਰੀਏ ਕਿ ਹੇ ਪ੍ਰਤਪਾਲੀ ਪਾਲਣਾ ਕਰਨ ਵਾਲੇ ਪਿਤਾ ਸਰੂਪ ਪਰਮਾਤਮਾ, ਹਮ ਕਹੀਏ ਅਸੀਂ ਤੇਰੇ ਬਾਰਕ ਬੱਚਿਆਂ ਦੀ ਨਿਆਈ ਹਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਤੂੰ ਆਪਣੀ ਨਦਰ ਕਿਰਪਾ ਦ੍ਰਿਸ਼ਟੀ ਨਿਹਾਲੀ ਤੱਕ ਕੇ ਮੈਨੂੰ ਜਨ ਦਾਸ ਨੂੰ ਸੰਸਾਰ ਸਮੁੰਦਰ ਤੋਂ ਤਾਰਨਾ ਕਰ। ਭੈਰੋ ਮਹੱਲਾ ਚੌਥਾ। ਸਭ ਘਟ ਤੇਰੇ ਤੂੰ ਸਭਨਾ ਮਾਹਿ, ਤੁਝ ਤੇ ਬਾਹਰ ਕੋਈ ਨਾਹੀ।
ਹੇ ਪ੍ਰਭੂ, ਸਾਰੇ ਘਟ ਸਰੀਰ ਤੇਰੇ ਹੀ ਰਚੇ ਹੋਏ, ਬਣਾਏ ਹੋਏ ਅਤੇ ਤੂੰ ਸਾਰਿਆਂ ਦੇ ਵਿੱਚ ਵਿਆਪਕ ਹੋ ਰਿਹਾ। ਤੁਝ ਕਹੀਏ ਤੇਰੇ ਹੁਕਮ ਤੋਂ ਬਾਹਰ ਕੋਈ ਵੀ ਨਹੀਂ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹਰ ਸੁਖ ਦਾਤਾ ਮੇਰੇ ਮਨ ਜਾਪ। ਹੇ ਮੇਰੇ ਮਨਾ, ਜੋ ਪਰਮਾਤਮਾ ਸਾਰੇ ਸੁੱਖਾਂ ਦੇ ਦੇਣ ਵਾਲਾ ਦਾਤਾ ਹੈ, ਤੂੰ ਉਸ ਨੂੰ ਜਪਣਾ ਕਰ ਅਤੇ ਬੇਨਤੀ ਕਰ। ਹਉ ਤੁਧ ਸਾਲਾਹੀ ਤੂੰ ਮੇਰਾ ਹਰ ਪ੍ਰਭ ਬਾਪ ਰਹਾਉ। ਹੇ ਪ੍ਰਭੂ, ਮੈਂ ਤੈਨੂੰ ਹੀ ਸਲਾਹੁਣਾ ਕਰਦਾ ਹਾਂ, ਕਿਉਂਕਿ ਹਰੇ ਭਰੇ ਕਰਨ ਵਾਲੇ ਪ੍ਰਭੂ ਵਾਹਿਗੁਰੂ ਤੂੰ ਮੇਰਾ ਬਾਪ ਪਿਤਾ ਹੈ। ਰਹਾਉ। ਜਹ ਜਹ ਦੇਖਾ ਤਹ ਤਹ ਪ੍ਰਭ ਸੋਇ, ਸਭ ਤੇਰੈ ਵਸ ਦੂਜਾ ਅਵਰ ਨ ਕੋਇ। ਮੈਂ ਜਿੱਥੇ ਜਿੱਥੇ ਵੀ ਵੇਖਣਾ ਕਰਦਾ ਹਾਂ, ਹੇ ਹਰੇ ਭਰੇ ਕਰਨ ਵਾਲੇ ਸ਼ੋਭਾ ਦੇ ਮਾਲਕ ਪ੍ਰਭੂ, ਤੂੰ ਉੱਥੇ ਉੱਥੇ ਹੀ ਵਿਆਪਕ ਹੋ ਰਿਹਾ। ਵਸ ਹੋਏ ਉਹ ਤਤ ਪਦ ਅਲੱਖ ਅਰਥ ਰੂਪ ਹੋ ਕੇ ਵਸ ਰਿਹਾ। ਹੇ ਪ੍ਰਭੂ, ਸਾਰਾ ਸੰਸਾਰ ਤੇਰੇ ਹੀ ਵਸ ਅਧੀਨ ਹੈ, ਤੇਰੇ ਤੋਂ ਬਿਨਾਂ ਤੇਰੇ ਵਰਗਾ ਦੂਸਰਾ ਹੋਰ ਕੋਈ ਨਹੀਂ। ਜਿਸ ਕੋ ਤੁਮ ਹਰ ਰਾਖਿਆ ਭਾਵੈ, ਤਿਸ ਕੈ ਨੇੜੈ ਕੋਇ ਨ ਜਾਵੈ। ਹੇ ਹਰੀ ਪ੍ਰਭੂ, ਜਿਸ ਮਨੁੱਖ ਨੂੰ ਤੂੰ ਰੱਖਣਾ ਚਾਹੁੰਦਾ ਹੈ, ਭਾਵ ਤੈਨੂੰ ਭਾਉਂਦਾ ਹੈ ਕਿ ਮੈਂ ਇਸ ਨੂੰ ਰੱਖਣਾ ਹੈ, ਉਸ ਮਨੁੱਖ ਦੇ ਕਹਿੰਦੇ ਨੇੜੇ ਪਾਸ ਕੋਈ ਜਮਦੂਤ ਵਿਘਨ ਦੁੱਖ ਆਦਿ ਨਹੀਂ ਜਾ ਸਕਦਾ, ਨਾ ਜਾਂਦਾ ਹੈ। ਤੂੰ ਜਲ ਥਲ ਮਹੀਅਲ ਸਭ ਤੈ ਭਰਪੂਰ, ਜਨ ਨਾਨਕ ਹਰ ਜਪ ਹਾਜ਼ਰਾ ਹਜੂਰ। ਹੇ ਪ੍ਰਭੂ, ਤੂੰ ਜਲ ਪਾਣੀ ਤੇ ਥਲ ਖੁਸ਼ਕ ਥਾਵਾਂ ਦੇ ਵਿੱਚ, ਮਹੀਅਲ ਵਿੱਚ ਸਾਰੀਆਂ ਥਾਵਾਂ ਅੰਦਰ ਭਰਪੂਰ ਵਿਆਪਕ ਹੋ ਰਿਹਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਤੇਰੇ ਜਨ ਦਾਸ ਤੈਨੂੰ ਹਾਜ਼ਰਾ ਹਜੂਰ ਪ੍ਰਤੱਖ ਹਾਜ਼ਰ ਨਾਜ਼ਰ ਸਮਝ ਕਰਕੇ ਜਪਦੇ ਵਾ ਹਾਜ਼ਰਾ ਸਾਹਮਣੇ ਤੇ ਹਜੂਰ ਨੇੜੇ ਤੋਂ ਨੇੜੇ ਸਮਝ ਕੇ ਜਪਦੇ ਆ। ਭੈਰੋ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਭੈਰੋ ਦੇ ਅੰਦਰ ਮਹੱਲਾ ਚੌਥਾ ਚੌਥੇ ਸਰੂਪ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਘਰ ਦੂਸਰੇ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰ ਰਹੇ ਆ। ਸਤਿਗੁਰੂ ਮੰਗਲ ਕਰਦੇ ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੈ ਹਰ ਨਾਮ ਮੁਰਾਰ। ਉਹ ਕਹਿੰਦੇ ਹਰ ਪ੍ਰਮਾਤਮਾ ਦਾ ਸੰਤ ਭਗਤ ਹਰੇ ਭਰੇ ਕਰਨ ਵਾਲੇ ਹਰੀ ਦੀ ਮੂਰਤੀ ਸਰੂਪ ਹੈ। ਵਾ ਹਰੇਕ ਮੂਰਤੀ ਵਿੱਚੋਂ ਪਰਮਾਤਮਾ ਦੀ ਮੂਰਤੀ ਸ਼ਕਲ ਹੀ ਹੈ, ਜਿਸ ਦੇ ਹਿਰਦੈ ਮਨ ਵਿੱਚ ਮੁਰਾਰੀ ਪ੍ਰਮਾਤਮਾ ਦਾ ਨਾਮ ਵਸਦਾ ਹੈ।
ਮਸਤਕ ਭਾਗ ਹੋਵੈ ਜਿਸ ਲਿਖਿਆ, ਸੋ ਗੁਰਮਤਿ ਹਿਰਦੈ ਹਰ ਨਾਮ ਸਮਾਰ। ਜਿਸ ਦੇ ਕਹਿੰਦੇ ਮੱਥੇ ਅੰਤঃਕਰਨ ਵਿੱਚ ਸ੍ਰੇਸ਼ਟ ਭਾਗ ਲੇਖ ਲਿਖਿਆ ਹੁੰਦਾ, ਉਹ ਗੁਰਾਂ ਦੀ ਸਿੱਖਿਆ ਦੁਆਰਾ ਆਪਣੇ ਮਨ ਹਿਰਦੈ ਮਨ ਵਿੱਚ ਪ੍ਰਮਾਤਮਾ ਦਾ ਨਾਮ ਸੰਭਾਲਣਾ ਕਰਦਾ, ਸਿਮਰਨਾ ਕਰਦਾ। ਮਧਸੂਦਨ ਜਪੀਐ ਉਰ ਧਾਰ। ਕਹਿੰਦੇ ਇਸ ਲਈ ਮਧਸੂਦਨ, ਮਧ ਹੁੰਦਾ ਮਧੂ ਦੈਂਤ, ਮਧੂ ਦੈਂਤ ਨੂੰ ਸੂਦਨ ਭਾਵ ਕੱਟਣ ਵਾਲਾ ਪ੍ਰਮਾਤਮਾ, ਵਾ ਹੰਕਾਰ ਰੂਪੀ ਮਧੂ ਦੈਂਤ ਨੂੰ ਕੱਟਣ ਵਾਲੇ ਵਾਹਿਗੁਰੂ ਨੂੰ ਰਸਨਾ ਕਰਕੇ ਜਪਣਾ ਕਰੀਏ ਅਤੇ ਉਰ ਹਿਰਦੇ ਵਿੱਚ ਧਾਰਨ ਵਸਾਉਣਾ ਕਰੀਏ। ਦੇਹੀ ਨਗਰ ਤਸਕਰ ਪੰਚ ਧਾਤੂ, ਗੁਰ ਸਬਦੀ ਹਰ ਕਾਢੇ ਮਾਰ। ਰਹਾਉ। ਕਹਿੰਦੇ ਇਸ ਦੇਹੀ ਕਾਇਆ ਰੂਪੀ ਨਗਰੀ ਵਿੱਚ ਸ਼ੁਭ ਗੁਣਾਂ ਦੀ ਤਸਕਰ ਚੋਰੀ ਕਰਨ ਵਾਲੇ ਪੰਜ ਕਾਮ ਕ੍ਰੋਧ ਆਦਿ ਵਿਕਾਰ ਮਾਇਆ ਦੀ ਧਾਤੂ ਅੰਸ਼ ਹਨ ਵਾ ਇਹਨਾਂ ਵਿਕਾਰਾਂ ਵਿੱਚ ਲੱਗ ਕੇ ਜੀਵ ਜੂਨਾਂ ਵਿੱਚ ਦੌੜਦਾ ਰਹਿੰਦਾ। ਜਿਸ ਨੇ ਵੀ ਮਧਸੂਦਨ ਪਰਮਾਤਮਾ ਨੂੰ ਸਿਮਰਿਆ, ਉਸ ਦੇ ਹਿਰਦੇ ਵਿੱਚੋਂ ਗੁਰਾਂ ਦੇ ਉਪਦੇਸ਼ ਦੁਆਰਾ ਪਰਮਾਤਮਾ ਨੇ ਇਹ ਵਿਕਾਰ ਮਾਰ ਕੇ ਬਾਹਰ ਕੱਢ ਦਿੱਤੇ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਆ, ਜਿਨ ਕਾ ਹਰ ਸੇਤੀ ਮਨ ਮਾਨਿਆ, ਤਿਨ ਕਾਰਜ ਹਰ ਆਪ ਸਵਾਰ। ਜਿਨ੍ਹਾਂ ਦਾ ਮਨ ਹਿਰਦਾ ਪਰਮਾਤਮਾ ਦੇ ਨਾਲ ਮੰਨ ਗਿਆ, ਉਹਨਾਂ ਦੇ ਵਿਵਹਾਰਕ ਪਰਮਾਰਥ ਆਦਿ ਸਾਰੇ ਕੰਮ ਹੀ ਪਰਮਾਤਮਾ ਨੇ ਸੰਵਾਰ ਦਿੱਤੇ। ਤਿਨ ਚੂਕੀ ਮੋਹਤਾਜੀ ਲੋਕਨ ਕੀ, ਹਰ ਅੰਗੀਕਾਰ ਕੀਆ ਕਰਤਾਰ। ਉਹਨਾਂ ਗੁਰਮੁਖਾਂ ਦੇ ਅੰਦਰੋਂ ਕਹਿੰਦੇ ਲੋਕਾਂ ਦੀ ਮੁਹਤਾਜੀ ਜਿਹੜੀ ਖੁਸ਼ਾਮਦ ਚੁੱਕੀ ਗਈ, ਖਤਮ ਹੋ ਗਈ। ਹਰੇ ਭਰੇ ਕਰਨ ਵਾਲੇ ਕਰਤਾਰ ਪਰਮਾਤਮਾ ਕਰ ਤਾਰ, ਕਰ ਭਾਵ ਜਿਸ ਦੇ ਕਰ ਹੱਥਾਂ ਵਿੱਚ ਚੇਤਨ ਸੱਤਾ ਰੋਜੀ ਰੂਪੀ ਤਾਰ ਪਕੜੀ ਹੋਈ, ਉਸਨੇ ਆਪ ਉਹਨਾਂ ਦਾ ਅੰਗੀਕਾਰ ਪੱਖ ਕੀਤਾ ਹੈ। ਮਤਾ ਮਸੂਰਤ ਤਾਂ ਕਿਛ ਕੀਜੈ, ਜੇ ਕਿਛ ਹੋਵੈ ਹਰ ਬਾਹਰ। ਹੇ ਭਾਈ, ਮਤਾ ਮਸੂਰਤ ਸਲਾਹ ਮਸ਼ਵਰਾ ਤਾਂ ਕਰੀਏ ਜੇ ਕੁਝ ਪ੍ਰਮਾਤਮਾ ਦੇ ਹੁਕਮ ਤੋਂ ਬਾਹਰ ਹੋਵੇ, ਭਾਵ ਸਭ ਕੁਝ ਉਸਦੇ ਹੁਕਮ ਅੰਦਰ ਵਰਤ ਰਿਹਾ, ਫਿਰ ਸਲਾਹ ਮਸ਼ਵਰਾ ਕੀ ਕਰੀਏ। ਜੋ ਕਿਛ ਕਰੈ ਸੋਈ ਭਲ ਹੋਸੀ, ਹਰ ਧਿਆਵੋ ਅਨਦਿਨ ਨਾਮ ਮੁਰਾਰ। ਹੇ ਭਾਈ, ਉਹ ਪਰਮਾਤਮਾ ਜਿਹੜਾ ਕੁਝ ਵੀ ਕਰਦਾ ਹੈ ਉਹ ਤਿੰਨਾਂ ਕਾਲਾਂ ਵਿੱਚ ਭਲਾ ਹੀ ਹੋਵੇਗਾ ਤੇ ਹੁੰਦਾ ਹੈ। ਇਸ ਲਈ ਮੁਰਾਰ ਮੁਰ ਦੈਂਤ ਨੂੰ ਮਾਰਨ ਵਾਲੇ ਵਾ ਬਿਰਤੀ ਰੂੜ ਹੋ ਕੇ ਹੰਕਾਰ ਰੂਪੀ ਮੁਰ ਦੈਂਤ ਨੂੰ ਮਾਰਨ ਵਾਲੇ ਪਰਮਾਤਮਾ ਦੇ ਨਾਮ ਨੂੰ ਅਨਦਿਨ ਰਾਤ ਦਿਨ ਚੇਤੇ ਕਰੋ, ਯਾਦ ਕਰੋ, ਸਿਮਰਨਾ ਕਰੋ। ਹਰ ਜੋ ਕਿਛ ਕਰੇ ਸੋ ਆਪੇ ਆਪੇ, ਉਹ ਪੂਛ ਨ ਕਿਸੈ ਕਰੇ ਵਿਚਾਰ।
ਧੰਨ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਂਦੇ ਕਿ ਪ੍ਰਮਾਤਮਾ ਜੋ ਕੁਝ ਵੀ ਕਰਦਾ ਹੈ, ਉਹ ਆਪੇ ਆਪ ਆਪਣੇ ਆਪ ਤੋਂ ਹੀ ਕਰਦਾ ਹੈ। ਉਹ ਪਰਮਾਤਮਾ ਕਿਸੇ ਕੋਲੋਂ ਕੋਈ ਸਲਾਹ ਨਹੀਂ ਲੈਂਦਾ, ਕਿਸੇ ਨੂੰ ਪੁੱਛਦਾ ਨਹੀਂ, ਕਿਉਂਕਿ ਉਹਦਾ ਕੋਈ ਨਾ ਦਾਤੇ ਨਾ ਮਾਤੇ, ਨਾ ਜਾਤੇ ਨਾ ਪਾਤੇ। ਉਹਦਾ ਕੋਈ ਨਾ ਮਾਂ ਹੈ, ਨਾ ਪਿਓ ਹੈ, ਨਾ ਸ਼ਰੀਕਾ ਹੈ, ਕੋਈ ਵੀ ਨਹੀਂ। ਉਹ ਆਪੇ ਆਪ ਹੈ। ਇਸ ਲਈ ਉਹ ਕਿਸੇ ਤੋਂ ਵੀ ਸਲਾਹ ਨਹੀਂ ਲੈਂਦਾ। ਕਹਿੰਦੇ ਪੁੱਛ ਕੇ ਵਿਚਾਰ ਨਹੀਂ ਕਰਦਾ, ਭਾਵ ਕਿਸੇ ਦੀ ਰਾਏ ਨਹੀਂ ਲੈਂਦਾ। ਨਾਨਕ ਸੋ ਪ੍ਰਭ ਸਦਾ ਧਿਆਈਐ, ਜਿਨ ਮੇਲਿਆ ਸਤਿਗੁਰ ਕਿਰਪਾ ਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਇਸ ਲਈ ਉਸ ਪ੍ਰਭੂ ਪਰਮਾਤਮਾ ਨੂੰ ਇੱਕ ਚਿੱਤ ਹੋ ਕੇ ਹਮੇਸ਼ਾ ਸਿਮਰਨਾ ਕਰੀਏ, ਧਿਆਉਣਾ ਕਰੀਏ, ਜਿਸ ਪ੍ਰਭੂ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨ ਕਰਕੇ ਸਾਨੂੰ ਸਤਿਗੁਰੂ ਨਾਲ ਮੇਲਣਾ ਕੀਤਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।